ਇੱਕ ਪਾਸੇ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਅਤੇ ਗਰੀਬੀ ਅਤੇ ਦੋ ਵੇਲੇ ਦੀ ਰੋਟੀ ਤੋਂ ਆਤਰ ਦੋ ਬਦਨਸੀਬ ਭਰਾ ਬਗੀਚਾ ਸਿੰਘ ਵੱਡਾ ਅਤੇ ਬਿੰਦਰ ਸਿੰਘ ਛੋਟਾ, ਜੋ ਬਚਪਨ 'ਚ ਤੇਜ਼ ਬੁਖਾਰ ਹੋਣ ਤੋਂ ਬਾਅਦ ਅੱਖਾਂ ਦੀ ਜੋਤ ਖਤਮ ਹੋ ਗਈ, ਜਿਸ ਦਾ ਇਸ ਦੇ ਮਿਹਨਤਕਸ਼ ਪਿਤਾ ਦਰਸ਼ਨ ਸਿੰਘ ਅਤੇ ਮਾਤਾ ਬਚਨ ਕੌਰ ਨੇ ਆਪਣੇ ਘਰਾਂ ਦੀ ਸਾਰੀ ਛੱਲੀ ਪੂਣੀ ਵੇਚ ਕੇ ਥਾਂ-ਥਾਂ ਠੋਕਰਾਂ ਖਾ ਕੇ ਆਪਣੀ ਜ਼ਿੰਦਗੀ ਵੀ ਗਵਾ ਲਈ ਹੈ। ਪਰ ਬਦਕਿਸਮਤੀ ਦੇ ਨਾਲ ਇਹਨਾਂ ਦੀ ਰੋਸ਼ਨੀ ਮੁੜ ਵਾਪਸ ਨਹੀਂ ਆਈ, ਪਰ ਉਹ ਵੀ ਜਹਾਨੋਂ ਕੂਚ ਕਰ ਗਏ। ਨੇਤਰਹੀਣ ਹੋਣ ਦੇ ਬਾਵਜੂਦ ਵੀ ਆਪਣੇ ਪਾਪੀ ਪੇਟ ਨੂੰ ਪਾਲਣ ਦੇ ਲਈ ਇਹਨਾਂ ਦੋਵਾਂ ਭਰਾਵਾਂ ਨੇ ਕਿਸਾਨਾਂ ਲੋਕਾਂ ਦੇ ਘਰਾਂ ਦੇ ਵਿੱਚ ਪੂਰੀ ਇਮਾਨਦਾਰੀ ਦੇ ਨਾਲ ਮਿਹਨਤ ਮਜ਼ਦੂਰੀ ਕੀਤੀ, ਪਰ ਹੁਣ ਵੱਧਦੀ ਉਮਰ ਦਾ ਅਸਰ ਪੈਣ ਕਰਕੇ ਨਾ ਤਾਂ ਅਧਖੜ ਭਰਾ ਹੁਣ ਕਿਤੇ ਜਾ ਸਕਦੇ ਹਨ ਤੇ ਨਾ ਹੀ ਮਿਹਨਤ ਮਜ਼ਦੂਰੀ ਕਰ ਸਕਦੇ ਨੇ। ਪਿੰਡ ਅਤੇ ਇਲਾਕੇ ਦੇ ਦਾਨੀ ਸੱਜਣਾ ਦੇ ਖੁਸ਼ੀ ਗਮ ਦੇ ਪ੍ਰੋਗਰਾਮਾਂ ਦੇ ਵਿੱਚ ਬਚਿਆ ਜਿਸ ਤਰ੍ਹਾਂ ਦਾ ਵੀ ਰੋਟੀ ਟੁੱਕ ਮਿਲ ਜਾਂਦਾ ਹੈ, ਉਹ ਖਾ ਕੇ ਜੀਵਨ ਬਤੀਤ ਕਰਦੇ ਨੇ ਤੇ ਕਈ ਵਾਰ ਕਾਫੀ ਦਿਨ ਭੁੱਖੇ ਭਾਣੇ ਵੀ ਰਹਿਣਾ ਪੈ ਜਾਂਦਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਇਹਨਾਂ ਨੇਤਰਹੀਣ ਗਰੀਬ ਤੇ ਲੋੜਵੰਦ ਪਰਿਵਾਰ ਦੀ ਸਾਰ ਕਿਸੇ ਨੇ ਵੀ ਨਾ ਲਈ। ਰੱਬ ਦੇ ਪਿਆਰੇ ਦਾਨੀ ਸੱਜਣਾ ਨੇ ਇੱਕ ਕਮਰਾ, ਪੀਣ ਵਾਲੇ ਪਾਣੀ ਦੇ ਲਈ ਮੋਟਰ ਤੇ ਬਾਥਰੂਮ ਬਣਾ ਦਿੱਤਾ, ਜਿਨ੍ਹਾਂ ਉਹਨਾਂ ਦਾਨੀ ਸੱਜਣਾ ਨੂੰ ਦਿਨ ਰਾਤ ਇਹ ਦੋਨੇ ਭਰਾ ਆਸ਼ੀਸ਼ ਦਿੰਦੇ ਰਹੇ। ਬੜੀ ਮੁਸ਼ਕਲ ਨਾਲ ਇਹਨਾਂ ਦੀ ਤਰਸਯੋਗ ਹਾਲਾਤ ਵੇਖ ਕੇ ਭੱਜ ਨੱਠ ਕੇ ਅੰਗਹੀਣ ਪੈਨਸ਼ਨ 1500 ਰੁਪਏ ਪ੍ਰਤੀ ਮਹੀਨਾ ਕਿਸੇ ਰੱਬ ਦੇ ਪਿਆਰੇ ਨੇਕ ਦਿਲ ਇਨਸਾਨ ਨੇ Punjab ਸਰਕਾਰ ਤੋਂ ਮਨਜ਼ੂਰ ਕਰਵਾਈ, ਪਰ ਉਹ ਵੀ ਹੁਣ ਪਿਛਲੇ ਕਈ ਮਹੀਨਿਆਂ ਤੋਂ ਨਹੀਂ ਮਿਲੀ।
ਇਸ ਮਾਮਲੇ ਨੂੰ ਲੈ ਕੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੋ ਵੇਲੇ ਦੀ ਰੋਟੀ ਤੋਂ ਆਤਰ ਇਹਨਾਂ ਬਦਨਸੀਬ ਭਰਾਵਾਂ ਨੇ Punjab ਸਰਕਾਰ ਤੇ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਉਹਨਾਂ ਦੀ ਸਾਰ ਲਈ ਜਾਵੇ ਤੇ ਉਹਨਾਂ ਦੇ Punjab ਨੈਸ਼ਨਲ ਬੈਂਕ ਚੋਹਲਾ ਸਾਹਿਬ ਦੇ ਬੈਂਕ ਖਾਤਾ ਨੰਬਰ 3418000101176989 ਤੇ ਜਾਂ ਉਹਨਾਂ ਦੇ ਮੋਬਾਈਲ ਨੰਬਰ 9592010882 ਤੇ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਤਾਂ ਜੋ ਉਹ ਕੁਝ ਸਮਾਂ ਹੋਰ ਇਸ ਫਾਨੀ ਸੰਸਾਰ 'ਚੋਂ ਸਮਾਂ ਬਤੀਤ ਕਰ ਸਕਣ।
ਹਾਂਜੀ ਵੀਰ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਜੀ ਬਿੰਦਰ ਸਿੰਘ ਆ।
ਤੇ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਆ ਢਾਏ ਵਾਲਾ ਕਮੋ।
ਤੇ ਤੁਹਾਨੂੰ ਕੀ ਪ੍ਰੋਬਲਮ ਆਈ ਜੀ?
ਸਾਨੂੰ ਜੀ ਅੱਖਾਂ ਤੋਂ ਦੇਖਣਾ ਬੰਦ ਹੋ ਗਿਆ।
ਅੱਛਾ ਜੀ, ਤੇ ਤੁਸੀਂ ਇਲਾਜ ਨਹੀਂ ਕਰਾਇਆ ਆਪਣਾ?
ਇਲਾਜ ਬੜਾ ਕਰਾਇਆ ਪਰ ਸਾਡਾ ਇਲਾਜ ਹੁੰਦਾ ਨਹੀਂ ਗਾ, ਅਸੀਂ ਜਮਾਂਦਰੂ ਅੰਨੇ ਆ। ਧੱਕੇ ਧੋੜੇ ਖਾਧੇ ਆ ਤੇ ਇੱਕ ਇੱਕ ਟਾਈਮ ਸਾਡੀ ਪੱਕਦੀ, ਇੱਕ ਟਾਈਮ ਨਹੀਂ ਪੱਕਦੀ ਤੇ ਬੜੇ ਅਸੀਂ ਗਰੀਬ ਆ। ਤੇ ਸੱਜਣਾ ਗਾੜੀ ਬੇਨਤੀ ਕੀਤੀ ਜਾਂਦੀ ਆ ਵੀ ਜਿੰਨਾ ਵੀ ਵੱਧ ਚੜ੍ਹ ਕੇ ਹੱਥੋਂ ਸਾਨੂੰ ਸੇਵਾ ਕੀਤੀ ਜਾਵੇ। ਇੱਕ ਦਾਨੀ ਸੱਜਣ ਗਾੜੀ ਬੇਨਤੀ ਕੀਤੀ ਸੀ, ਉਹਨੇ ਸਾਨੂੰ ਪਾਣੀ ਦੀ ਬੜੀ ਤੰਗੀ ਸੀ, ਨਹਾਉਣ ਧੋਣ ਦੀ ਬੜੀ ਤੰਗੀ ਸੀ, ਲੀੜਾ ਕੱਪੜਾ ਪਾਉਣ ਦੀ ਬੜੀ ਤੰਗੀ। ਉਹਨੇ ਸਾਨੂੰ ਦਾਨੀ ਸੱਜਣ ਨੇ ਸਾਨੂੰ ਮੋਟਰ ਲਵਾ ਕੇ ਦਿੱਤੀ ਆ, ਉਹਦਾ ਬਹੁਤ ਧੰਨਵਾਦ ਕਰਦੇ ਅਸੀਂ। ਤੇ ਅੱਗੇ ਵਾਸਤੇ ਵੀਰਾਂ ਗਾੜੀ ਬੇਨਤੀ ਆ, ਸਾਡੀ ਸੇਵਾ ਕੀਤੀ ਜਾਵੇ। ਅਸੀਂ ਚਾਹ ਤੋਂ ਵੀ ਬੈਠੇ ਰਹਿੰਦੇ ਹਾਂ, ਰੋਟੀ ਤੋਂ ਵੀ ਬੈਠੇ ਰਹਿੰਦੇ ਹਾਂ, ਸਾਡਾ ਕੋਈ ਗੁਜ਼ਾਰਾ ਨਹੀਂ ਚੱਲਦਾ, ਸਾਥੋਂ ਕੋਈ ਕੰਮ ਨਹੀਂ ਹੁੰਦਾ ਤੇ ਇਸ ਤਰ੍ਹਾਂ ਹੀ ਬੈਠੇ ਰਹਿੰਦੇ ਮੰਜੀ 'ਤੇ ਦੋਵੇਂ ਭਰਾ, ਨਾ ਕੋਈ ਸਾਡਾ ਇਲਾਜ ਹੀ ਹੁੰਦਾ ਆ। ਸਰਕਾਰ ਵੱਲੋਂ ਸਾਡੀ ਕੋਈ ਮਦਦ ਨਹੀਂ ਹੋਈ। ਪੈਨਸ਼ਨ ਆਉਂਦੀ, ਕਿਤੇ ਆਉਂਦੀ ਨਹੀਂ, ਕਿਤੇ ਆਉਂਦੀ ਨਹੀਂ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਜੀ?
ਸਾਡੇ ਪਰਿਵਾਰ 'ਚੋਂ ਜੀ ਇਹ ਆਪਣੀ ਭਰਜਾਈ ਆ ਲਾਗੇ ਸਾਡੀ, ਉਹ ਰੋਟੀ ਪਾਣੀ ਕਰ ਦਿੰਦੀ ਕਿਤੇ, ਤੇ ਉਹ ਵੀ ਵਿਧਵਾ ਆ ਅੱਜ ਵਾਰੀ, ਨਿੱਕੇ ਨਿੱਕੇ ਨਿਆਣੇ ਉਹਦੇ, ਤੇ ਦੋ ਭਰਾ ਸੀ, ਉਹ ਵੀ ਸਾਡੇ ਮੇਰੇ ਮਰ ਚੁੱਕੇ ਆ ਤੇ ਉਹਨਾਂ ਦੇ ਗੁਜ਼ਾਰੇ ਆਪਦੇ ਮਸਾਂ ਹੀ ਚੱਲਦੇ ਆ। ਅਸੀਂ ਤੇ ਦਾਨਿਆਂ ਸੱਜਣਾ ਸਿਰ 'ਤੇ ਹੀ ਆ।
ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਸਾਡਾ ਨਾਂ ਜੀ ਬਗੀਚਾ ਸਿੰਘ ਆ।
ਤੇ ਕੀ ਗੱਲ ਹੋਈ ਜੀ ਤੁਹਾਨੂੰ?
ਇਹ ਜੀ ਸਾਡੀ ਨਿਗਾਹ ਖਲੋਤੀ ਨੂੰ ਬੜਾ ਹੀ ਚਿਰ ਹੋ ਗਿਆ, ਕੋਈ 40-50 ਸਾਲ ਹੋ ਚੱਲੇ।
ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਪਿੰਡ ਜੀ ਕਮੋਟ ਢਾਏ ਵਾਲਾ।
ਅੱਛਾ ਜੀ, ਤੇ ਤੁਸੀਂ ਆਪਣੀਆਂ ਨਿਗਾਹ ਦਾ ਇਲਾਜ ਨਹੀਂ ਕਰਵਾਇਆ ਜੀ?
ਹਾਂਜੀ। ਇਲਾਜ ਜੀ ਨਾ ਸਾਡੇ ਕੋਲ ਪੈਸਾ ਹੀ ਹੈਗਾ ਸੀ, ਸਾਡਾ ਮਾਂ ਪਿਓ ਵੀ ਗਰੀਬ ਸੀ ਤੇ ਉਹਨਾਂ ਤੋਂ ਇਲਾਜ ਨਹੀਂ ਹੋਇਆ। ਉਹ ਮਾਤਾ ਪਿਤਾ ਵੀ ਸਾਡੇ ਪੂਰੇ ਹੋ ਗਏ ਆ ਤੇ ਹੁਣ ਅਸੀਂ ਦਾਨੀ ਵੀਰਾਂ ਸੱਜਣਾ ਦੇ ਸਿਰ 'ਤੇ ਹੀ ਆ। ਕੋਈ ਆਉਂਦਾ ਆਂਢੀ ਗੁਆਂਢੀ, ਕੋਈ ਰੋਟੀ ਦੇ ਜਾਂਦਾ, ਕੋਈ ਅਚਾਰ ਨਾਲ ਰੋਟੀ ਦੇ ਜਾਂਦਾ, ਕੋਈ ਦਾਲ ਨਾਲ ਰੋਟੀ ਦੇ ਜਾਂਦਾ ਤੇ ਆਪਦਾ ਟਾਈਮ ਪਾਸ ਜਾਂ ਮਾੜਾ ਮੋਟਾ ਕਦੇ ਖਾ ਲਈਦੀ, ਕਦੇ ਨਹੀਂ ਖਾਧੀ।
ਸਰਕਾਰ ਵੱਲੋਂ ਤੁਹਾਨੂੰ ਕੋਈ ਅਜੇ ਤੱਕ ਸਹੂਲਤ ਮਿਲੀ ਹੈ ਜੀ?
ਜੀ, ਸਰਕਾਰ ਵੱਲੋਂ ਸਾਨੂੰ ਸਹੂਲਤ ਨਹੀਂ ਕੋਈ ਮਿਲੀ ਹਾਲੇ।
ਕੋਈ ਪੈਨਸ਼ਨ ਲੱਗੀ ਹੋਵੇ ਜਾਂ ਹੋਰ ਕੁਛ?
ਪੈਨਸ਼ਨ ਜੀ ਲੱਗੀ ਆ ਤੇ ਬਾਕੀ ਸਾਨੂੰ ਵੀ ਮਤਲਬ ਨਾ ਕੋਈ ਕੋਠਾ, ਨਾ ਕੋਈ ਲੈਟਰੀਨ, ਨਾ ਕੋਈ ਬਾਥਰੂਮ, ਮਤਲਬ ਵੀ ਨਾ ਕੋਈ ਸਾਡਾ ਸਰਕਾਰ ਨੇ ਸੋਚਿਆ ਹੀ ਹਾਲੇ ਦਾ ਕੁਛ।
ਕਿੰਨੀ ਪੈਨਸ਼ਨ ਮਿਲਦੀ ਜੀ ਤੁਹਾਨੂੰ?
ਪੈਨਸ਼ਨ ਜੀ ਅੱਗੇ 700 ਰੁਪਈਆ ਆਉਂਦੀ ਹੁੰਦੀ ਸੀ,
ਹੁਣ ਕਿੰਨੀ ਆ ਜੀ?
ਹੁਣ 1500 ਆਉਂਦੀ ਹੈ।
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ?
ਮੰਗ ਜੀ ਅਸੀਂ ਚਲੋ ਇਹੋ ਯਾਦ ਆਉਂਦੇ ਹਾਂ ਵੀ ਸਾਡਾ ਚਲੋ ਵੀ ਕੋਈ ਪੈਸਾ ਟਕਾ ਹੋਵੇ ਸਾਡੇ ਕੋਲ, ਰੋਟੀ ਖਾਣ ਨੂੰ ਗੁਜ਼ਾਰਾ ਹੋਵੇ ਸਾਡਾ, ਕੋਈ ਸਾਡਾ ਜੇ ਇਲਾਜ ਹੋ ਸਕੇ ਤੇ ਇਲਾਜ ਹੋ ਸਕੇ। ਇਲਾਜ ਜੀ ਪਤਾ ਨਹੀਂ ਬੜਾ ਜ਼ੋਰ ਲਾਇਆ, ਇਲਾਜ ਨਹੀਂ ਸਾਡਾ ਹੁੰਦਾ। ਅਸੀਂ ਬਹੁਤ ਆਪਦੇ ਡਾਕਟਰਾਂ ਕੋਲ ਫਿਰੇ ਤੁਰੇ ਹਾਂ, ਜਿੰਨਾ ਪੈਸਾ ਮੰਗਦੇ ਨਾ ਸਾਥੋਂ ਦਿੱਤਾ ਹੀ ਜਾਂਦਾ ਜੀ ਇੰਨਾ।
ਆਹ ਸਾਡੇ ਗਾੜੀ ਸੱਜਣਾ ਗਾੜੀ ਸਾਡੀ ਅਪੀਲ ਆ ਜੀ, ਆਪਣਾ ਸਾਡਾ ਖਾਤਾ ਨੰਬਰ ਆ ਦੋ ਭਰਾਵਾਂ ਦਾ, ਅਤੇ ਜੇ ਵੀ ਕਿਸੇ ਨੇ ਸੇਵਾ ਦਾਨ ਕਰਨੀ ਹੋਵੇ, ਚਾਹ ਮਿੱਠੇ ਵਾਸਤੇ, ਕੋਈ ਇਲਾਜ ਬਾਰੇ, ਕੋਈ ਘਰ ਬਣਾਉਣ ਵਾਸਤੇ ਸੇਵਾ ਕਰਨੀ ਹੋਵੇ ਅਤੇ ਦਾਨੀ ਸੱਜਣਾ ਗਾੜੀ ਸਾਡੀ ਬੇਨਤੀ ਆ। ਆਹ ਸਾਡਾ ਅਕਾਊਂਟ ਨੰਬਰ ਆ, ਕਾਪੀ ਆ ਦੋਵਾਂ ਭਰਾਵਾਂ ਦੀ, ਅਤੇ ਬੈਂਕ ਦਾ ਖਾਤਾ ਤੁਹਾਨੂੰ ਭੇਜਤਾ ਜੀ। ਅਤੇ ਸਾਡਾ ਮੋਬਾਇਲ ਨੰਬਰ ਹੈਗਾ 9592010882। ਦੁਬਾਰਾ ਫੇਰ ਬੋਲ ਦਿੰਦੇ ਹਾਂ, 9592010882। ਪਿੰਡ ਕਮੋਰ ਢਾਏ ਵਾਲਾ, ਬਿੰਦਰ ਸਿੰਘ ਸਾਡੇ ਨਾਂ ਆ, ਬਗੀਚਾ ਸਿੰਘ ਸਾਡੇ ਨਾਂ ਆ।
ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ, SMZ news.